ਰਣਜੀਤ ਬਾਈ, ਤੂੰ ਪਾਤਸ਼ਾਹੀ ਦਾਅਵੇ ਵਾਲੀ ਗੱਲ ਕਿਵੇਂ ਦੱਸੀ ਜਾਂਦਾ ਸੀਗਾ ਬਾਈ?
ਮੈਂ ਇਹ ਗੱਲ ਕਰਦਾ ਸੀਗਾ, ਮੈਂ ਕਿਹਾ ਵੀ ਅੱਜ ਆਪਾਂ ਸਾਰੇ ਹਰੇਕ ਹੀ ਚਾਹੁੰਦਾ ਵੀ ਸਾਡਾ ਰਾਜ ਹੋਵੇ, ਵੈਸੇ ਚਾਹੁੰਦਾ ਹਰੇਕ ਹੀ ਆਪਾਂ ਆਪਣੀ ਕੌਮ ਕਿਉਂ ਜੋ ਆਪਣੇ ਨਾਲ ਧੱਕਾ ਜ਼ਬਰ ਹੋ ਰਿਹਾ, ਬਾਕੀ ਇੱਥੇ ਨਿਆਂ ਨਹੀਂ ਹੋ ਰਿਹਾ ਧਰਤੀ ਤੇ ਵੀ।
ਹਾਂ। ਹਾਂ, ਚਾਹੁੰਦਾ। ਹਾਂ, ਕੌਮ, ਹਾਂ। ਬਿਲਕੁਲ। ਹੂੰ।
ਇਹਨੂੰ ਜੋ ਵੀ ਚਾਹੁੰਦੇ, ਮੈਂ ਕਹਿੰਦਾ ਉਹਨੂੰ ਸਭ ਨੂੰ ਸਭ ਤੋਂ ਪਹਿਲਾਂ ਤਾਂ ਪਾਤਸ਼ਾਹੀ ਦਾਅਵੇ ਬਾਰੇ ਜਾਣਨ ਦੀ ਲੋੜ ਆ ਵੀ ਪਾਤਸ਼ਾਹੀ ਦਾਅਵਾ ਦਾਅਵਾ ਹੈ ਕੀ ਅਸਲ।
ਸਮ ਇਹਨੂੰ ਸਮਝੋ, ਹਾਂ।
ਆਪਾਂ ਬਚਨ ਸੁਣੇ, ਗੁਰੂ ਸਾਹਿਬ ਦਾ ਹੁਕਮ ਹਰੇਕ ਨੇ ਆਮ ਸੁਣੀ ਗੱਲ, ਗੁਰੂ ਸਾਹਿਬ ਨੇ ਕਿਹਾ, ਗੁਰੂ ਗੋਬਿੰਦ ਸਿੰਘ ਨੇ, ਇਨ ਗਰੀਬ ਸਿੱਖਣ ਕੋ ਦਿਓ ਪਾਤਸ਼ਾਹੀ ਯਾਦ ਕਰੇ ਹਮਰੀ ਕਰੇ।
ਬਿਲਕੁਲ, ਹਾਂ।
ਇਹ ਗੱਲ ਆਮ ਬਚਨ ਸੁਣਦੇ ਨਾ ਆਪਾਂ, ਬਹੁਤਿਆਂ ਨੇ ਹਰੇਕ ਨੇ ਸੁਣਿਆ ਤਕਰੀਬਨ।
ਹੂੰ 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 ਸੁਣਦੇ ਸੁਣਦੇ ਲਗਭਗ ਸੁਣੇ ਆ।
ਹੁਣ ਜਿਨ੍ਹਾਂ ਦੇ ਮਨ ਵਿੱਚ ਮੈਂ ਇਹ ਗੱਲ ਕਰਦਾ, ਮੈਂ ਕਹਿੰਦਾ ਘਰਾਂ ਵਿੱਚ ਮਾਵਾਂ ਤੌਰ ਤੇ ਵੀ ਬੱਚਾ ਤੋਂ ਸਭ ਤੋਂ ਪਹਿਲਾਂ ਬੱਚੇ ਨੂੰ ਜਾਂ ਆਪਦੇ ਆਪ ਨੂੰ ਬੰਦੇ ਨੂੰ ਬੱਚੇ ਨੂੰ ਇਹ ਪਾਤਸ਼ਾਹੀ ਦਾਅਵੇ ਬਾਰੇ ਦੱਸਣ ਦੀ ਲੋੜ ਆ ਤੇ ਆਪਦੇ ਆਪ ਨੂੰ ਪਾਤਸ਼ਾਹੀ ਦਾਅਵੇ ਬਾਰੇ ਸਿੱਖਣ ਦੀ ਪਹਿਲਾਂ ਪਤਾ ਖੰਗੋਲਣ ਦੀ ਲੋੜ ਆ ਵੀ ਚੀਜ਼ ਕੀ ਹੈ, ਫੇਰ ਰਾਜ ਹੱਕ ਸਾਰਾ ਕੁਝ ਮਿਲਦਾ ਸਬਰ ਤੇ ਮੀਰੀ ਤੇ ਪੀਰੀ ਨਾਲ।
ਹੂੰ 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 ਜਾਣਨ ਦੀ ਲੋੜ ਆ, ਹਾਂ। ਹੂੰ, ਬਿਲਕੁਲ। ਹੂੰ।
ਇਹਦੇ ਲਈ ਨਾ ਜਿਸ ਵੇਲੇ ਅਬਦਾਲੀ ਨੇ ਮਰਹੱਟਿਆਂ ਨੂੰ ਹਰਾਇਆ ਨਾ,
ਹੂੰ।
ਉੱਥੇ ਫਰੰਗੀ ਵੀ ਆ ਗਏ, ਉਹਨਾਂ ਨੇ ਉਹਨਾਂ ਨੂੰ ਹਰਾਇਆ, ਮਤਲਬ ਮਾਰਤਾ ਹਰਾਤਾ ਮਰਹੱਟਿਆਂ ਨੂੰ, ਮਰਹੱਟੇ ਨੂੰ ਹਰਾਉਣ ਨੂੰ ਕਿਸੇ ਹੋਰ ਨੇ ਮਾਰਤਾ।
ਅੱਛਾ। ਹਾਂ। ਹਾਂ।
ਜਦੋਂ ਉੱਥੇ ਸਿੰਘ ਫਿਰ ਐਂਟਰੀ ਮਾਰਦੇ ਉਸ ਸਮੇਂ ਲਾਲ ਕਿਲ੍ਹੇ ਤੇ, ਉੱਥੇ ਇਹ ਕੰਮ ਹੋ ਰਿਹਾ ਵੀ ਹਰੇਕ ਨੇ ਕਹਿਣਾ ਵੀ ਸਾਡਾ ਹੀ ਝੰਡਾ ਚੜਾ ਦੇਣਾ ਆਪਦਾ ਇੱਥੋਂ, ਤੇ ਸਿੰਘ ਉੱਥੇ ਮਤਲਬ ਉਧਰ ਪਹੁੰਚ ਗਏ ਕਿਉਂ ਇੱਧਰ ਸਾਰਾ ਨਿਬੇੜ ਗਏ।
ਹਾਂ। ਹਾਂ ਹਾਂ। ਹੂੰ ਹੂੰ।
ਤੇ ਜਦੋਂ ਇਹਨਾਂ ਨੇ ਐਂਟਰੀ ਮਾਰੀ ਤੇ ਕੋਈ ਅੱਗੇ ਨਹੀਂ ਆਇਆ, ਉਹ ਜਿਹਨੇ ਜਿੱਤਿਆ ਸੀ ਨਾ ਉਹਨਾਂ ਨੂੰ ਉਹ ਵੀ ਪਿੱਛੇ ਹਟ ਗਿਆ।
ਅੱਛਾ। ਹੂੰ।
ਤੇ ਉਹਦੇ ਨਾਲ ਦਾ ਉਹਨੂੰ ਬੰਦਾ ਸੈਨਾਪਤੀ ਉਹਨੂੰ ਕਹਿੰਦਾ ਉਹਨੂੰ ਕਹਿੰਦਾ ਵੀ ਤੂੰ ਪਿੱਛੇ ਕਦੋਂ ਹਟ ਗਿਆ?
ਹੂੰ। ਇਹ ਤੂੰ ਹਾਂ ਹਾਂ।
ਉਹਨੇ ਦੱਸਿਆ, ਉਹ ਕਹਿੰਦਾ ਇਹਦੇ ਪਾਤਸ਼ਾਹੀ ਦਾ ਵਾ ਇਹਨਾਂ ਕੋਲ ਤੇ ਪਾਤਸ਼ਾਹੀ ਉਸ ਗੁਰੂ ਤੇ ਭਾਣੇ 'ਚ ਆ, ਉਹਦੇ ਹੁਕਮਾਂ ਅਨੁਸਾਰ ਉਵੇਂ ਚੱਲਦੇ ਆ, ਅਕਾਲ ਪੁਰਖ ਦੇ ਹੁਕਮਾਂ ਅਨੁਸਾਰ।
ਹੂੰ। ਹਾਂ। ਵੀ ਬਹੁਤ ਤਾਕਤਵਰ ਕੌਮ ਆ ਇਹ, ਹਾਂ।
ਉਹਨੇ ਸ਼ਾਇਦ ਉਹਨੂੰ ਮਾੜਾ ਮੋਟਾ ਪਤਾ ਹੋਵੇ, ਪਰ ਉਹਨੇ ਇਹ ਗੱਲ ਕਹੀ ਆਦੇ ਸੈਨਾਪਤੀ ਨੂੰ ਵੀ ਤੂੰ ਇਹ ਚੀਜ਼ ਤੇ ਸਰਚ ਕਰ ਇਹਨਾਂ ਤੇ, ਇਹਨਾਂ ਦੇ ਇਤਿਹਾਸ ਬਾਰੇ ਪਤਾ ਕਰ ਵੀ ਇਹ ਹੈ ਐਂ ਕਿਵੇਂ ਆ, ਐਡੇ ਤਾਕਤਵਰ ਕਿਵੇਂ ਆ, ਕਿਉਂਕਿ ਕਿਉਂਕਿ ਉਸ ਸਮੇਂ ਕੌਮ ਨੇ ਜ਼ੁਲਮ ਸਹਿ ਸਹਿ ਕੇ ਮਤਲਬ ਉਦੋਂ ਐ ਹੋ ਗਏ ਸੀ ਪੂਰੇ ਟਾਕਰਾ ਕਰਦੇ, ਪੂਰਾ ਧੱਕਦੇ ਸੀ ਹਰੇਕ ਨੂੰ, ਸਾਰਾ ਕੁਝ ਨਿਬੇੜ ਕੇ ਫਿਰ ਉੱਥੇ ਪਹੁੰਚ ਗਏ।
ਹੂੰ। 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 ਹਾਂ, ਬਿਲਕੁਲ। ਹੂੰ। ਓਕੇ, ਫਿਰ ਬਈ?
ਉਹਨੇ ਫਿਰ ਕਿਹਾ ਵੀ ਇਹ ਤੇ ਨਾ ਤੂੰ ਸਰਚ ਕਰ ਵੀ ਇਹਨਾਂ ਦਾ ਇਹ ਹੈ ਐਂ ਕਿਵੇਂ ਹੈ, ਕਿਵੇਂ ਐਡੇ ਬਲਵਾਨ ਕਿਵੇਂ ਆ, ਜਾਂ ਇਹਨਾਂ ਦਾ ਖੁੱਪ ਹੈ ਕਿਵੇਂ ਇੰਨਾ।
ਹੂੰ ਹੂੰ।
ਉਹ ਲੱਗ ਪੈਂਦਾ ਤੇ ਉਹ ਕਵੀਆਂ ਤੋਂ ਕਈਆਂ ਤੋਂ ਲਿਖਾਉਂਦਾ, ਉਹ ਸਹੀ ਨਹੀਂ ਹੁੰਦਾ। ਫਿਰ ਰਤਨ ਸਿੰਘ ਭੰਗੂ ਜੀ ਦੱਸਦੇ ਆ ਉਹਨੂੰ ਮਿਲ ਕੇ, ਉਹਦੀ ਮੁਲਾਕਾਤ ਲੁਧਿਆਣੇ ਹੁੰਦੀ ਹੈ ਵੀ ਇਹ ਸਹੀ ਨਹੀਂ ਗੇ ਜੋ ਲਿਖਦੇ ਆ, ਇਹ ਬਾਅਦ ਕਰ ਲਿਖਿਆ, ਅਸਲ ਇਤਿਹਾਸ ਇਹ ਨਹੀਂ ਗਾ ਸਿੱਖੀ।
ਹੂੰ ਹੂੰ। ਵੀ ਵਿਰੁੱਧ ਲਿਖੀ ਜਾਂਦੇ ਸਿੱਖਾਂ ਦੇ।
ਉਹਨੇ ਫਿਰ ਕਿਹਾ ਰਤਨ ਸਿੰਘ ਭੰਗੂ ਜੀ ਨੂੰ ਤੁਸੀਂ ਲਿਖੋ, ਰਤਨ ਸਿੰਘ ਭੰਗੂ ਜੀ ਮਹਿਤਾਬ ਸਿੰਘ ਦੇ ਪੋਤਰੇ ਸੀਗੇ, ਜਿਹੜੇ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਮੱਸੇ ਰੰਗੜ ਦਾ ਸਿਰ ਲਾਹ ਕੇ ਲੈ ਕੇ ਆਏ ਸੀ।
ਓਕੇ।
ਹੁਣ ਉਹਨਾਂ ਦੇ ਪਰਿਵਾਰ 'ਚ ਵਾਪਰੀ ਸੀ, ਉਹਨਾਂ ਦੇ ਨਾਨਕਿਆਂ ਤੱਕ ਵੀ ਯੋਧੇ ਸੂਰਮੇ ਸੀ, ਉਹ ਸੂਰਮਿਆਂ ਦਾ ਪਰਿਵਾਰ ਸੀ।
ਹੂੰ ਹੂੰ ਹੂੰ।
ਉਹਨਾਂ ਨੇ ਇਤਿਹਾਸ ਲਿਖਿਆ ਤੇ ਉਹਨਾਂ ਨੇ ਸ਼ੁਰੂ ਤੋਂ ਲੈ ਕੇ ਉਹ ਕਹਿੰਦਾ ਗੁਰੂ ਨਾਨਕ ਦੇ ਘਰ ਤੋਂ ਸ਼ੁਰੂ ਹੁੰਦਾ ਇਹ ਪਾਤਸ਼ਾਹੀ ਦਾ ਵਾ।
ਓਕੇ।
ਗੁਰੂ ਨਾਨਕ ਸਾਹਿਬ ਪਾਤਸ਼ਾਹ ਤੋਂ ਇਹ ਨਿਮਰਤਾ ਤੋਂ ਸ਼ੁਰੂ ਹੁੰਦਾ,
ਹੂੰ।
ਫੇਰ ਉਹ ਬੰਦ ਬੰਦ ਕੱਟੇ ਜਾਣ ਤੱਕ, ਖੋਪਰੀਆਂ ਲਵਾਈਆਂ ਜਾਣ ਤੱਕ, ਖੱਲਾਂ ਲਵਾਈਆਂ ਜਾਣ ਤੱਕ, ਮਾਵਾਂ ਦੇ ਗਲਾਂ 'ਚ ਹਾਰ ਪਾ ਕੇ ਪੁੱਤਾਂ ਦੇ ਪਾਏ ਜਾਣ ਤੱਕ ਸਾਰਾ ਇਤਿਹਾਸ ਵਿੱਚ ਦੱਸ ਦੱਸਦਾ ਲਿਖਦਾ।
ਹੂੰ। ਹੂੰ।
ਤੇ ਉਹਨੂੰ ਫਿਰ ਪਤਾ ਲੱਗਦਾ ਵੀ ਇਹ ਕੌਮ ਵਾਕਈ ਇਹਨਾਂ ਕੋਲ ਪਾਤਸ਼ਾਹੀ ਦਾਅਵਾ ਹੈ, ਕਿਉਂਕਿ ਇਹਨਾਂ ਨੇ ਸਭ ਕੁਝ ਝੱਲਿਆ ਤੇ ਹੁਣ ਐਡੇ ਬਲਵਾਨ ਵੀ ਆ ਇਹ,
ਹੂੰ, ਸਹੀ ਹੈ ਬਿਲਕੁਲ।
ਵੀ ਵਾਕਈ ਬਲਵਾਨ ਆ। ਇਹਨਾਂ ਨੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਵੀ ਕੀਤਾ ਤੇ ਬਾਅਦ ਚ ਕੁਰਬਾਨ ਨਾਲ ਵੀ ਕੀਤਾ।
ਹੂੰ। ਵੀ ਅਸਲ ਸਾਡੀ।
ਮੀਰੀ ਦੇ ਪੀਰ।